ਨਕੋਦਰ ਵਿਖੇ ਵਿਸਾਖੀ ਤੋਂ ਬਾਅਦ ਕਣਕ ਦੀ ਆਮਦ ਸ਼ੁਰੂ ਹੋ ਜਾਵੇਗੀ ਮੰਡੀਆਂ ਵਿੱਚ ਅਤੇ ਇਸੇ ਦੇ ਸਬੰਧ ਵਿੱਚ ਹੀ ਮਾਰਕੀਟ ਕਮੇਟੀ ਦੇ ਸੁਪਰੀਡੈਂਟ ਸ਼ੋਭਰਾਜ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੰਡੀ ਵਿੱਚ ਜੋ ਪ੍ਰਬੰਧ ਹਨ, ਉਹਨਾਂ ਨੂੰ ਪੁਖਤਾ ਕੀਤਾ ਜਾ ਰਿਹਾ ਹੈ। ਚਾਹੇ ਸਫਾਈ ਦੀ ਗੱਲ ਕਰੀਏ ਤਾਂ ਸਫਾਈ ਵਾਸਤੇ ਵੀ ਲਗਾਏ ਗਏ ਨੇ ਸਫਾਈ ਕਰਨ ਵਾਲੇ ਅਤੇ ਇਸੇ ਤਰ੍ਹਾਂ ਹੀ ਬਿਜਲੀ ਦੀ ਗੱਲ ਕਰੀਏ ਤਾਂ ਬਿਜਲੀ ਦੇ ਜਿਹੜੇ ਖੰਭੇ ਹਨ, ਉਹਨਾਂ ਦੇ ਉੱਤੇ ਜੋ ਲਾਈਟਾਂ ਲੱਗੀਆਂ ਹਨ, ਉਹਨਾਂ ਨੂੰ ਠੀਕ ਕੀਤਾ ਜਾ ਰਿਹਾ ਹੈ ਤਾਂ ਕਿ ਕਿਸੇ ਵੀ ਆਉਣ ਜਾਣ ਵਾਲੇ ਕਿਸਾਨ ਨੂੰ ਜਾਂ ਆੜ੍ਹਤੀਆਂ ਨੂੰ ਜਾਂ ਜਿਹੜੇ ਮਜ਼ਦੂਰ ਇੱਥੇ ਰਹਿਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਇਸੇ ਨੂੰ ਹੀ ਲੈ ਕੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਪਾਣੀ ਦਾ ਵੀ ਪੁਖਤਾ ਪ੍ਰਬੰਧ ਕੀਤਾ ਜਾਵੇਗਾ ਤਾਂ ਕਿ ਆਉਣ ਜਾਣ ਵਾਲੇ ਜੋ ਵੀ ਵਿਅਕਤੀ ਹਨ ਮੰਡੀ ਵਿੱਚ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਪਾਣੀ ਦੀ ਦਿੱਕਤ ਨਾ ਆਵੇ। ਅਤੇ ਇਹ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਕਣਕ ਨੂੰ ਸੁਕਾ ਕੇ ਲਿਆਂਦਾ ਜਾਵੇ, ਕਿਉਂਕਿ ਇੱਥੇ ਆ ਕੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਅਤੇ ਉਹਨਾਂ ਨੇ ਅਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਜੋ ਮੰਡੀ ਵਿੱਚ ਕਣਕ ਦੀ ਆਮਦ ਹੈ, ਉਹ ਵਿਸਾਖੀ ਤੋਂ ਬਾਅਦ ਆਉਣ ਦੇ ਚਾਂਸਿਸ ਹਨ, ਕਿਉਂਕਿ ਪਿਛਲੇ ਸਾਲ ਦੇ ਵਿੱਚ ਵੀ ਵਿਸਾਖੀ ਤੋਂ ਬਾਅਦ ਹੀ ਅਠਾਰਾਂ ਤਰੀਕ ਨੂੰ ਕਣਕ ਦੀ ਆਮਦ ਸ਼ੁਰੂ ਹੋਈ ਸੀ ਅਤੇ ਬੋਲੀ ਹੋਈ ਸੀ ਅਤੇ ਇਸ ਨੂੰ ਲੈ ਕੇ ਹੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ। ਅਤੇ ਉਹਨਾਂ ਨੇ ਕਿਹਾ ਕਿ ਜੋ ਮੰਡੀ ਵਿੱਚ ਕਣਕ ਦੀ ਬੋਰੀਆਂ ਦੀ ਚੋਰੀ ਦੀਆਂ ਖਬਰਾਂ ਕਈ ਵਾਰ ਲੱਗ ਚੁੱਕੀਆਂ ਹਨ, ਉਸ ਨੂੰ ਵੀ ਦੇਖਦੇ ਹੋਏ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਵਿਸ਼ੇਸ਼ ਤੌਰ ਤੇ ਇੱਕ ਐਪਲੀਕੇਸ਼ਨ ਦੇਵਾਂਗੇ, ਜਿਸ ਦੇ ਵਿੱਚ ਮੰਗ ਕੀਤੀ ਜਾਵੇਗੀ ਕਿ ਮੰਡੀ ਵਿੱਚ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਕਿ ਜੋ ਚੋਰ ਹਨ, ਉਹਨਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਚੋਰੀ ਦੀਆਂ ਘਟਨਾਵਾਂ ਵਧੀਆਂ ਹੋਈਆਂ ਸਨ। ਅਤੇ ਇਸ ਨੂੰ ਲੈ ਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਾਜ ਕੁਮਾਰ ਜਗੋਤਾ ਵੱਲੋਂ ਵੀ ਇਹ ਆਵਾਜ਼ ਚੁੱਕੀ ਗਈ ਸੀ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਅਤੇ ਇਸੇ ਦੇ ਸਬੰਧ ਵਿੱਚ ਹੀ ਇਸ ਵਾਰ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਇਸ ਤਰ੍ਹਾਂ ਦੀਆਂ ਕੋਈ ਘਟਨਾਵਾਂ ਸਾਹਮਣੇ ਨਾ ਆਉਣ, ਜਿਸ ਨਾਲ ਚੋ ਚੋਰ ਚੋਰੀ ਕਰਨ ਦੇ ਵਿੱਚ ਕਾਮਯਾਬ ਹੋ ਸਕਣ ਅਤੇ ਕਿਸਾਨਾਂ ਦਾ ਵੀ ਨੁਕਸਾਨ ਹੋ ਸਕੇ। ਮੰਡੀ ਦੇ ਬਾਥਰੂਮਾਂ ਦੀ ਗੱਲ ਕਰੀਏ ਤਾਂ ਬਾਥਰੂਮ ਵੀ ਜਿਹੜੇ ਹੈਗੇ ਆ, ਪੂਰੀ ਤਰ੍ਹਾਂ ਸਾਫ਼ ਕੀਤੇ ਜਾ ਰਹੇ ਹਨ। ਹਾਂਜੀ ਸਰ, ਕੀ ਨਾਮ ਜੀ?
ਸਰ, ਮੇਰਾ ਨਾਮ ਸ਼ੋਭਰਾਜ ਸਿੰਘ ਐ ਮਾਰਕ ਮਾਰਕ ਕਮੇਟੀ ਨਕੋਦਰ ਦੇ ਵਿੱਚ ਸੁਪਰਡੈਂਟ ਪੋਸਟ ਤੇ ਮੈਂ ਕੰਮ ਕਰ ਰਿਹਾ ਤੇ ਮੈਂ ਆਪ ਜੀ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੇ ਤੁਸੀਂ ਇਸ ਚੀਜ਼ ਨੂੰ ਕਵਰ ਕਰਨ ਆਏ ਹੈ। ਤੇ ਸਰ, ਮੈਂ ਇੱਥੇ ਇਹ ਦੱਸਣਾ ਚਾਹੁੰਦਾ ਹੈ ਕਿ ਸਾਡੇ ਵੱਲੋਂ ਮੁਕੰਮਲ ਜਿਹੜੀ ਸਰਕਾਰ ਦੀ ਹਦਾਇਤਾਂ ਅਨੁਸਾਰ ਇੱਥੇ ਸ- ਜਿਹੜੇ ਹੈ ਟੈਂਡਰ ਕਰਾ ਦੇ ਕੇ ਕਿ ਤੇ ਸਫਾਈ ਦਾ ਪ੍ਰਬੰਧ ਸ਼ੁਰੂ ਕਰਾ ਦਿੱਤਾ ਗਿਆ ਹੈ ਠੇਕੇਦਾਰ ਵੱਲੋਂ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਵੀ ਕਿਸਾਨ ਭਰਾਵਾਂ ਨੂੰ ਪਿਛਲੇ ਸਾਲ ਸਾਡੀ ਇੱਥੇ ਨਕੋਦਰ ਮੰਡੀ ਦੇ ਵਿੱਚ ਅਠਾਰਾਂ ਅਪ੍ਰੈਲ ਨੂੰ ਕਣਕ ਪਹਿਲੀ ਆਈ ਸੀਗੀ ਤੇ ਇਸ ਵਾਰ ਸਾਨੂੰ ਲ- ਉਮੀਦ ਹੈ ਕਿ ਥੋੜਾ ਉਸ ਤੋਂ ਪਹਿਲਾਂ ਇੱਕ ਦੋ ਦਿਨ ਪਹਿਲਾਂ ਆ ਸਕਦੀ ਹੈ। ਤੇ ਮੈਂ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਣੀ ਕਣਕ ਨੂੰ ਪ੍ਰੋਪਰ ਸੁਕਾ ਕੇ ਐ ਸੁਚੱਜੇ ਢੰਗ ਨਾਲ ਲਿਆਈ ਜਾਣ, ਤਾਂ ਕਿ ਆਪਾਂ ਇਹ ਜਿਸ ਤਰ੍ਹਾਂ ਪੁੱਤਰਾਂ ਵਾਂਗਣ ਪਾਲ ਕੇ ਜਿਹੜੀ ਫਸਲ ਨੂੰ ਆਪਾਂ ਇੱਥੇ ਉੱਦਾਂ ਸਿੱਟ ਕੇ ਨਾ ਜਾਈਏ, ਕੋਲ ਰਹਿ ਕੇ ਉਹਨੂੰ ਤੁਲਾ ਕੇ ਜਾਈਏ, ਤਾਂ ਕਿ ਆਪਾਂ ਨੂੰ ਇੱਕ ਇੱਕ ਦਾਣੇ ਦੇ ਮੁੱਲ ਪ੍ਰਾਪਤ ਹੋ ਸਕੇ ਜੀ।
ਤੇ ਪ੍ਰਬੰਧਾਂ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ?
ਪ੍ਰਬੰਧ ਜੀ, ਜਿਸ ਤਰ੍ਹਾਂ ਮੈਂ ਆਪ ਨੂੰ ਦੱਸਣਾ ਚਾਹੁੰਦਾ ਵੀ ਪ੍ਰਬੰਧ ਸਾਡੇ ਠੇਕੇਦਾਰ ਵੱਲੋਂ ਆਪਣੀ ਲੇਬਰ ਲਗਾ ਦਿੱਤੀ ਗਈ ਹੈ ਤੇ ਕਣਕ ਤੋਂ ਪਹਿਲਾਂ ਪਹਿਲਾਂ ਜੋ ਵੀ ਉੱਨੀ ਇੱਕੀ ਰਹਿ ਗਏ ਹੈਗੇ ਆ, ਉਹ ਮੁਕੰਮਲ ਕਰਾ ਦਿੱਤੇ ਜਾਣਗੇ ਜੀ।
ਕਿਉਂਕਿ ਗਰਮੀ ਦਾ ਮੌਸਮ ਹੈਗਾ, ਗਰਮੀ ਦੇ ਵਿੱਚ ਮੌਸਮ ਦੇ ਕਾਰਨ ਜਿਹੜਾ ਹੈਗਾ ਪਾਣੀ ਦੀ ਸਭ ਤੋਂ ਵੱਡੀ ਮੁਸ਼ਕਲ ਆ ਸਕਦੀ ਹੈਗੀ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਆ?
ਹਾਂਜੀ, ਪਹਿਲਾਂ ਤਾਂ ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਵੀ ਪਾਣੀ ਦੇ ਪ੍ਰਬੰਧ ਸਾਡੇ ਮੁਕੰਮਲ ਹਨ, ਕਿਉਂਕਿ ਸਾਡੀ ਮ- ਨਕੋਦਰ ਮੇਨ ਮੰਡੀ ਦੇ ਵਿੱਚ ਵਾਟਰ ਸੀਵਰੇਜ ਵਾਟਰ ਬਾਕਸ ਵੱਡਾ ਬਣਿਆ ਹੋਇਆ ਹੈ ਤੇ ਉਸ ਤੋਂ ਇਲਾਵਾ ਸਾਡੇ ਚਾਰ ਚਾਰ ਛੋਟੇ ਵਾਟਰ ਕੂਲਰ ਲਗਾਏ ਗਏ ਤੇ ਉਸ ਤੋਂ ਇਲਾਵਾ ਛੋਟੇ ਵਾਟਰ ਕੂਲਰ ਜੋ ਕਿ ਚਾਰੇ ਖੂੰਜਿਆਂ ਦੇ ਵਿੱਚ ਮੰਡੀ ਦੇ ਵਿੱਚ ਪ੍ਰਬੰਧ ਕਰਵਾਏ ਜਾਣਗੇ ਜੀ।
ਤੇ ਬਾਥਰੂਮ ਵਗੈਰਾ ਸਾਫ਼ ਹੈਗੇ ਆ?
ਹਾਂਜੀ, ਸਾਡੇ ਨਕੋਦਰ ਮਾਰਕੀਟ ਕਮੇਟੀ ਦੇ ਵਿੱਚ ਦੋ ਬਲਾਕ ਬਣੇ ਹੋਏ ਨੇ ਜੋ ਕਿ ਬਹੁਤ ਹੀ ਸੋਹਣੇ ਆ ਤੇ ਸੁਚੱਜੇ ਹਨ ਤੇ ਇੱਕ ਬੰਦੇ ਦੀ ਉੱਥੇ ਪੱਕੀ ਅਪਾਇੰਟਮੈਂਟ ਲਾ ਦਿੱਤੀ ਗਈ ਹੈ ਬੰਦੇ ਦੀ, ਜਦੋਂ ਸਫਾਈ ਦਾ ਪ੍ਰਬੰਧ ਕਰ- ਕੀਤਾ ਜਾਵੇਗਾ ਜੀ।
ਇੱਕ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈਗੀ ਆ ਚੋਰਾਂ ਦੀ। ਕਈ ਵਾਰ ਜਿਹੜਾ ਹੈਗਾ ਅਹ ਲੋਕਾਂ ਅਹ ਲੋ- ਜਿਹੜੇ ਹੈਗੇ ਆ ਆੜ੍ਹਤੀਏ ਵੀ ਕਹਿ ਚੁੱਕੇ ਹੈਗੇ ਆ, ਇੱਥੇ ਜਿਹੜੀ ਹੈਗੀ ਆ ਚੋਰੀ ਦੀ ਘਟਨਾਵਾਂ ਕਾਫੀ ਵੱਧ ਜਾਂਦੀਆਂ, ਉਹਨੂੰ ਕਿਸ ਤਰ੍ਹਾਂ ਦੇਖਦੇ ਆ?
ਹਾਂ, ਇਹ ਇਹ ਹੈਗੀ ਹੈ ਜੀ, ਕਿਉਂਕਿ ਪਿਛਲੇ ਸਮੇਂ ਤੋਂ ਕਾਫੀ ਲੰਮੇ ਸਮੇਂ ਤੋਂ ਇਹ ਗੱਲ ਸਾਹਮਣੇ ਆ ਰਹੀ ਹੈ ਤੇ ਇਸ ਵਾਰੀ ਜਿਹੜੇ ਸਾਡੇ ਨਵੇਂ ਸ- ਸੈਕਟਰੀ ਸਾਹਿਬ ਆਏ ਨੇ ਸ੍ਰੀ ਗ੍ਰੇਸ ਸਹਿਗਲ ਜੀ, ਉਹਨਾਂ ਵੱਲੋਂ ਇੱਕ ਲੈਟਰ ਇਸ਼ੂ ਕਰ ਦਿੱ- ਦਿੱਤੀ ਜਾਵੇਗੀ ਆਪਣੇ ਥਾਣਾ ਸਾਹਿਬ ਐਸਐਚਓ ਸਾਹਿਬ ਜੀ ਨੂੰ, ਉਹਨਾਂ ਵੱਲੋਂ ਵੀ ਇੱਥੇ ਗਾਰਡ ਆਪਣੀ ਭੇਜੀ ਜਾਵੇ ਸ਼ਾਮ ਦੇ ਵੇਲੇ, ਦੁਪਹਿਰ ਦੇ ਵੇਲੇ ਦੋ ਟਾਈਮ ਭੇਜੀ ਜਾਵੇ, ਕਿਉਂਕਿ ਲੇਬਰ ਜਦੋਂ ਸੌਂ ਜਾਂਦੀ ਹੈ ਉਸ ਟਾਈਮ ਹੀ ਇਹ ਵਾਰਦਾਤਾਂ ਹੁੰਦੀਆਂ ਹਨ।
ਠੀਕ।